ਇੱਧਰ ਬਣਾ ਹੋ ਰਹੇ ਨੇ ਪਕੌੜੇ, ਉਹ ਤੁਸੀਂ ਚੈੱਕ ਕਰ ਸਕਦੇ ਹੋ।
ਆਜੋ।
ਗਾਣਾ ਗਾਓ ਕੋਈ ਇੱਧਰ।
ਇਹ ਸੌਣ ਦਾ ਮਹੀਨਾ ਹੋਵੇ, ਪਹਿਲੀ ਮੁਲਾਕਾਤ ਹੋਵੇ,
ਯੇ ਬਣ ਗਏ ਪਕੌੜੇ ਹੁਣ।
ਨਾਲ ਉਹਦੇ ਚਾਹ ਹੋਵੇ।
ਓਹੋ, ਤੇ ਗਾਇਸ, ਇੱਧਰ ਬਣ ਰਹੇ ਨੇ ਚਾਹ ਤੇ ਪਕੌੜੇ। ਇੱਧਰ ਵੀ ਮੰਗ ਰਹੇ ਨੇ ਸਿਲਕੀ ਸੀਟੂ ਓਲੇ, ਵੇਟਿੰਗ ਫॉर ਚਾਹ ਪਕੌੜਾ।
ਕੋਠੇ ਦਾ ਧਿਆਨ ਰੱਖਿਓ ਹੁਣ ਇਸ ਵਾਰ। ਆਨਲਾਈਨ ਇੰਨਾ ਪੈਸਾ ਕਮਾਉਂਦੀ ਆ, ਪਕੌੜੇ ਰੱਖਣ ਲਈ foil paper ਵੀ ਨਹੀਂ ਲੈ ਸਕਦੀ। ਘਰ ਦਾ ਹਾਲ ਦੇਖੋ ਤੇ ਰੀਲ ਵਿੱਚ ਦੇਖੋ ਇਹਨੂੰ। ਅਸਲ 'ਚ ਰੀਲ ਨਹੀਂ, ਤੁਹਾਨੂੰ ਕੋਠਾ ਵਿਖਾ ਰਹੇ ਆ ਡਿੱਗਣ ਵਾਲਾ। ਪੈਸੇ ਇਕੱਠੇ ਕਰਨੇ ਆ ਨਾ ਤਾਂ। ਉਹ ਘਰ ਤਾਂ ਬਣਾ ਲਾ, ਸੂਟ ਤੂੰ ਰੋਜ਼ ਨਵੇਂ ਨਵੇਂ ਪਾਉਂਦੀ ਆ।